ਮੈਨੂੰ ਦੋ ਸਾਲ ਤੋਂ ਇੱਛਾ ਸੀ ਕਿ ਮੈਂ ਲੰਗਰ ਦੀ ਸੇਵਾ ਸ਼ੁਰੂ ਕਰਾਂ, ਬਸ ਕਰਦੇ ਕਰਦੇ ਹੁਣ ਟਾਈਮ ਮਿਲਿਆ, ਵਾਹਿਗੁਰੂ ਨੇ ਹੁਣ ਪਹੁੰਚ ਪਾਈ ਹੈ ਤੇ ਸ਼ੁਰੂ ਕਰਤਾ ਜੀ। ਮੈਂ ਤੇ ਕਹਿੰਦਾ ਜੀ ਸੇਵਾ ਕਰੋ, ਸਰਬੱਤ ਦਾ ਭਲਾ ਕਰੋ, ਸਰਬੱਤ ਦਾ ਭਲਾ ਸੋਚੋ, ਕਿਸੇ ਦਾ ਮਾੜਾ ਨਾ ਕਰੋ।
ਕਿ ਮੈਂ ਚਾਹੁੰਦਾ ਇੱਕ ਰਿਕਸ਼ੇ ਵਾਲਾ ਵੀ ਆ ਕੇ ਉੱਠ ਕੇ ਸੇਵਾ ਕਰੇ, ਉਹ ਵੀ ਆ ਕੇ ਆਪਣਾ ਦਸਵੰਤ ਦੇ। ਉਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜੇਬਾਂ ਭਰੀਆਂ ਹੋਣ ਜ਼ਿਆਦਾ ਤੇ ਫੇਰ ਨਹੀਂ ਸੇਵਾ ਕੀਤੀ ਜਾ ਸਕਦੀ। ਸੇਵਾ ਹਮੇਸ਼ਾ ਨੀਅਤ ਨਾਲ ਕੀਤੀ ਜਾ ਸਕਦੀ ਹੈ। ਜਿਸ ਬੰਦੇ 'ਚ ਨੀਅਤ ਨਾ ਕਿਸੇ ਦੀ ਮਦਦ ਕਰਨੀ, ਉਹਨੇ ਉੱਠ ਕੇ ਆ ਜਾਣਾ ਸੇਵਾ ਕਰਨ।
ਸੋ ਇਹੋ ਜਿਹੀ ਮਹਿੰਗਾਈ ਦੇ ਵਿੱਚ ਆਪਾਂ ਤੁਹਾਨੂੰ ਉਹ ਵੀਰ ਮਿਲਾਵਾਂਗੇ ਜਿਹਨੇ ਕਿ ਲੋਕਾਂ ਵਾਸਤੇ ਲੰਗਰ ਜਿਹੜਾ ਲਗਾਇਆ ਏ। ਸੋ ਲੰਗਰ ਲਗਾਇਆ ਏ, ਕਹਿੰਦੇ ਨੇ ਪ੍ਰਮਾਤਮਾ ਦੀ ਕਿਰਪਾ ਹੋਵੇ ਤਾਂ ਫੇਰ ਹੀ ਕਿਸੇ ਨੂੰ ਭੋਜਨ ਛਕਾਇਆ ਜਾਂਦਾ ਏ। ਸੋ ਤਸਵੀਰ ਤੁਹਾਨੂੰ ਦਿਖਾ ਦਾਂਗੇ। ਫਰਾਂਸ ਸੇਵਾ ਸੁਸਾਇਟੀ ਵੱਲੋਂ ਜਿਹੜਾ ਏ ਲੋਕਾਂ ਵਾਸਤੇ ਲੰਗਰ ਦੀ ਜਿਹੜੀ ਸੇਵਾ ਹੈ ਜਿਹੜੀ ਸ਼ੁਰੂ ਕੀਤੀ ਗਈ ਏ। ਸੋ ਗੱਲਬਾਤ ਵੀ ਕਰਾਂਗੇ ਆਪਾਂ, ਕਿਸੇ ਦੀ ਐਡਵਰਟਾਈਜ਼ਮੈਂਟ ਜਾਂ ਮਸ਼ਹੂਰੀ ਨਹੀਂ ਕਰਨਾ ਏ, ਸਿਰਫ ਤੇ ਸਿਰਫ ਦੱਸਣ ਆਏ ਆ ਕਿ ਜੇ ਮਨ ਦੇ ਵਿੱਚ ਚਾਹਤ ਜਾਂ ਜਜ਼ਬਾ ਹੋਵੇ ਤਾਂ ਫੇਰ ਹੀ ਕਿਸੇ ਦੀ ਸੇਵਾ ਹੁੰਦੀ ਏ। ਬੜਾ ਵਧੀਆ ਉਪਰਾਲਾ ਕੀਤਾ ਵੀਰ ਨੇ। ਆਪਾਂ ਗੱਲਬਾਤ ਕਰਾਂਗੇ ਕਿੱਦਾਂ ਮਨ ਦੇ ਵਿੱਚ ਆਇਆ ਲੋਕਾਂ ਦੀ ਸੇਵਾ ਕਰਨੀ ਏ, ਤੇ ਗੱਲਬਾਤ ਕਰਦੇ ਆ ਵੀਰ ਨਾਲ। ਸੋ ਨਮਸਕਾਰ ਭਾਜੀ, ਕੀ ਨਾਮ ਜੇ?
ਨਮਸਕਾਰ ਭਾਈ ਸਾਹਿਬ, ਮੇਰਾ ਨਾਮ ਲਾਡੀ ਚਹਿਲ ਹੈ
ਲਾਡੀ ਭਾਜੀ, ਕਿੱਦਾਂ ਮਨ ਦੇ ਵਿੱਚ ਆਇਆ ਕਿ ਲੋਕਾਂ ਦੀ ਸੇਵਾ ਕਰਨੀ ਹੈ ਤੁਸੀਂ?
ਭਾਜੀ। ਮੈਂ ਕਾਫੀ ਟਾਈਮ ਤੋਂ ਇਹ ਕੰਮ ਕਰਦਾ ਆਇਆ, ਸੇਵਾ ਕਰਦਾ। ਜਿੱਥੇ ਮੈਨੂੰ ਮੌਕਾ ਮਿਲਦਾ ਮੈਂ ਸੇਵਾ ਕਰਦਾ ਠੀਕ ਹੈ।
ਜੀ।
ਜਿੱਥੇ ਵੀ ਮੈਨੂੰ ਟਾਈਮ ਮਿਲਦਾ, ਮੌਕਾ ਮਿਲਦਾ, ਜਿੱਦਾਂ ਦੀ ਵੀ ਸੇਵਾ ਹੋਵੇ ਮੈਂ ਕਰਦਾ। ਮੈਂ ਚਾਹੁੰਦਾ ਕਿ ਵਾਹਿਗੁਰੂ ਮੈਨੂੰ ਸੇਵਾ ਦਾ ਬਲ ਬਖਸ਼ਣ, ਕਿਉਂਕਿ ਮੇਰੀ ਔਕਾਤ ਨਹੀਂ ਹੈ, ਹੈਸੀਅਤ ਨਹੀਂ ਹੈ, ਉਹ ਵਾਹਿਗੁਰੂ ਜੀ ਦੀ ਹੈਸੀਅਤ ਆ, ਉਹ ਹੀ ਸਾਰਾ ਕਰਨ ਕਰਾਵਨਹਾਰ, ਠੀਕ ਹੈ ਜੀ। ਬਾਕੀ ਮੈਨੂੰ ਦੋ ਸਾਲ ਤੋਂ ਇੱਛਾ ਸੀਗੀ ਕਿ ਮੈਂ ਲੰਗਰ ਦੀ ਸੇਵਾ ਸ਼ੁਰੂ ਕਰਾਂ, ਬਸ ਕਰਦੇ ਕਰਦੇ ਹੁਣ ਟਾਈਮ ਮਿਲਿਆ, ਵਾਹਿਗੁਰੂ ਨੇ ਹੁਣ ਪਹੁੰਚ ਪਾਈ ਹੈ ਤੇ ਸ਼ੁਰੂ ਕਰਤਾ ਜੀ।
ਸੋ ਲਾਡੀ ਭਾਜੀ, ਪਰਿਵਾਰ ਦੇ ਵਿੱਚ ਕੌਣ ਕੌਣ, ਉਹ ਵੀ ਸਾਡੇ ਦਰਸ਼ਕਾਂ ਨੂੰ।
ਪਰਿਵਾਰ ਦੇ ਵਿੱਚ ਜੀ ਮੇਰੀਆਂ ਭੈਣਾਂ ਦੋ, ਠੀਕ ਹੈ ਜੀ, ਮਾਤਾ ਵਾ, ਫਾਦਰ ਸਾਹਿਬ ਦੀ ਡੈਥ ਹੋ ਗਏ ਆ, ਮੇਰੀ ਮਿਸਜ ਆ ਤੇ ਇੱਕ ਮੇਰਾ ਬੇਟਾ, ਇੱਕ ਬੇਟੀ ਹੈ ਜੀ।
ਜੀ। ਸੋ ਪਰਿਵਾਰ ਦੀ ਫਿਰ ਪੂਰੀ ਸਪੋਰਟ ਇਸ ਕੰਮ ਦੇ ਵਿੱਚ?
ਜੀ ਜੀ, ਪਰਿਵਾਰ ਚੌਵੀ ਘੰਟੇ ਆਪਣੇ ਨਾਲ ਹੈ ਜੀ। ਪਰਿਵਾਰ ਦੀ ਪੂਰੀ ਪੂਰੀ ਸਪੋਰਟ ਹੈ ਜੀ, ਮਾਂ ਪਿਓ ਦੀ ਦੁਆਵਾਂ ਵਾ, ਠੀਕ ਹੈ, ਤਦੇ ਹੀ ਇਹ ਕਾਰੋਬਾਰ ਹੁੰਦੇ ਆ, ਨਹੀਂ ਤਾਂ ਤੁਹਾਨੂੰ ਪਤਾ ਹੀ ਹੈ ਜੀ।
ਸੋ ਲਾਡੀ ਭਾਜੀ, ਫਿਰ ਕਿੰਨਾ ਕੁ ਸਪੋਰਟ ਆ ਲੋਕਾਂ ਦਾ, ਯਾਰਾਂ ਦੋਸਤਾਂ ਦਾ, ਕਿੰਨਾ ਕੁ ਪਿਆਰ ਆ ਉਹਨਾਂ ਦਾ? ਕਿਉਂਕਿ ਬੜੀ ਵੱਡੀ ਸੇਵਾ ਹੁੰਦੀ ਕਿਸੇ ਨੂੰ ਭੋਜਨ ਛਕਾਉਣਾ ਤੇ ਪਾਣੀ ਛਕਾਉਣਾ, ਤੇ ਤੁਸੀਂ ਇਹ ਕੰਮ ਅੱਜ ਕਰ ਦਿੱਤਾ। ਤੇ ਡਿਸ਼ ਵੱਲੋਂ ਦੱਸ ਦਿਓ ਕਿ ਕਿਹੜੀ ਕਿਹੜੀ ਰੋਜ਼ ਡਿਸ਼ ਤਿਆਰ ਹੋਏਗੀ, ਉਹ ਵੀ ਸਾਡੇ ਦਰਸ਼ਕਾਂ ਨੂੰ।
ਡਿਸ਼ ਭਾਜੀ ਸੱਤ ਦਿਨ ਚੇਂਜ ਹੋਊਗੀ, ਹਰ ਡੇ ਚੇਂਜ ਹੋਊਗੀ ਡਿਸ਼, ਠੀਕ ਹੈ ਜੀ।
ਜੀ।
ਬਾਕੀ ਸਪੋਰਟ ਦੀ ਗੱਲ ਆ, ਸਪੋਰਟ ਆ ਵੀਰ ਆਪਣੇ ਇਹ ਆ, ਇਹ ਆ ਭਾਜੀ ਹੋਰੀ ਆ, ਅਨੁਰਾਗ ਵੀਰਾ ਏ, ਠੀਕ ਆ। ਇਹ ਸਾਡੀਆਂ ਬਾਹਾਂ ਵਾਂ ਸੱਜੀਆਂ ਬਟਾਲੇ 'ਚ, ਇਹਨਾਂ ਨਾਲ ਸ਼ੁਰੂ ਕੀਤਾ ਇਹ ਕੰਮ, ਠੀਕ ਹੈ ਜੀ। ਇਹਨਾਂ ਦੀ ਸਪੋਰਟ ਹਮੇਸ਼ਾ ਰਹਿੰਦੀ ਹੈ। ਜਿੱਥੇ ਆਪਾਂ ਨੂੰ ਫੋਨ ਕਰਦੇ ਆਪਾਂ ਉੱਥੇ ਜਾਈਦਾ ਜੀ, ਜਿੱਥੇ ਮਰਜ਼ੀ ਸੱਦਣ, ਜਿੱਥੇ ਜਿੱਦਾਂ ਦੀ ਮਰਜ਼ੀ ਸੇਵਾ ਹੋਏ ਆਪਾਂ ਕਰੀਦੀ ਹੈ। ਬਾਕੀ ਇਹ ਵੀਰੇ ਆਪਣੇ ਨਾਲ ਹੈ ਜੀ। ਬਾਕੀ ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਹਿੰਮਤ ਬਖਸ਼ਣ, ਬਲ ਬਖਸ਼ੇ ਕਿ ਇਹ ਕੰਮ ਸ਼ੁਰੂ ਹੋਇਆ ਜੀ, ਸੇਵਾ ਸ਼ੁਰੂ ਹੋਈ ਹੈ।
ਸੋ ਕਹਿੰਦੇ ਨੇ ਕਿ ਕਿਸੇ ਨੂੰ ਭੋਜਨ ਛਕਾਣਾ ਤੇ ਪਾਣੀ ਪਿਆਉਣਾ ਪਰਮਾਤਮਾ ਦੀ ਕਿਰਪਾ ਹੁੰਦੀ ਆ। ਹੁਣ ਮੈਂ ਦੇਖਿਆ ਕਿ ਲਾਈਨਾਂ ਦੇ ਵਿੱਚ ਲੋਕ ਲੱਗੇ ਦੇ ਨੇ ਤੇ ਬੜੇ ਪਿਆਰ ਦੇ ਨਾਲ ਤੁਸੀਂ ਆਪਣੇ ਹੱਥੀਂ ਉਹਨਾਂ ਨੂੰ ਭੋਜਨ ਛਕਾ ਰਹੇ ਹੋ, ਤਾਂ ਕਿਤੇ ਨਾ ਕਿਤੇ ਉਹ ਅਸੀਸਾਂ ਵੀ ਦੇ ਕੇ ਜਾਂਦੇ ਨੇ। ਜਦੋਂ ਗਰਮੀ ਦੇ ਵਿੱਚ ਕਿਸੇ ਨੂੰ ਪਾਣੀ ਮਿਲ ਜਾਣਾ ਨਾ ਜਾਂ ਭੋਜਨ ਮਿਲ ਜਾਣਾ, ਇੱਕ ਕੋਈ ਬੰਦਾ ਨਹੀਂ ਅਫੋਰਡ ਕਰ ਸਕਦਾ ਖਾਣਾ ਬਾਹਰ ਦਾ, ਠੀਕ ਹੈ, ਉਹਨਾਂ ਨੂੰ ਜਦੋਂ ਮਿਲਣਾ ਤਾਂ ਉਹ ਅਸੀਸਾਂ ਦੇ ਕੇ ਜਾਂਦੇ ਆ। ਤੇ ਲਾਡੀ ਵੀਰ ਨੂੰ ਕਿੰਨੀਆਂ ਕੁ ਅਸੀਸਾਂ ਦੇ ਕੇ ਲੋਕ ਆ
ਭਾਜੀ ਦੇਖੋ, ਉਹਨਾਂ ਦੀਆਂ ਅਸੀਸਾਂ ਦੇ ਨਾਲ ਹੀ ਮੈਂ ਤੁਰਿਆ ਫਿਰਦਾ ਵਾਂ, ਠੀਕ ਹੈ। ਵਾਹਿਗੁਰੂ ਜੀ ਨੇ ਕੰਮਕਾਰ ਮੇਰਾ ਸਾਰਾ ਬਾਹਰ ਕੰਮਕਾਰ ਆ ਦੁਬਈ, ਠੀਕ ਹੈ ਜੀ।
ਜੀ?
ਇੱਥੇ ਮੇਰਾ ਫਾਰਮ ਦਾ ਕੰਮਕਾਰ ਆ। ਵਾਹਿਗੁਰੂ ਜੀ ਨੇ ਬਲ ਬਖਸ਼ਿਆ, ਉਹਨਾਂ ਦੀ ਅਸੀਸਾਂ ਕਰਕੇ ਹੈ ਜੀ। ਮਾਂ ਪਿਓ ਦੀਆਂ ਅਸੀਸਾਂ, ਭਰਾਵਾਂ ਦੀਆਂ ਅਸੀਸਾਂ, ਠੀਕ ਆ, ਵੱਡਿਆਂ ਦੀਆਂ ਅਸੀਸਾਂ, ਫੇਰ ਹੀ ਕੰਮ ਚੱਲਦਾ ਜੀ। ਜੇ ਕੋਈ ਇਕੱਲਾ ਬੰਦਾ ਇਕੱਲਾ ਬੰਦਾ ਕੁਛ ਨਹੀਂ ਜੀ, ਸਭ ਭਰਾ ਇਕੱਠੇ ਹੁੰਦੇ ਆ ਫੇਰ ਹੀ ਸਾਰਾ ਕੁਝ ਹੈ ਜੀ।
ਸੋ ਫਿਰ ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ?
ਮੈਂ ਤੇ ਕਹਿੰਦਾ ਜੀ ਸੇਵਾ ਕਰੋ, ਸਰਬੱਤ ਦਾ ਭਲਾ ਕਰੋ, ਸਰਬੱਤ ਦਾ ਭਲਾ ਸੋਚੋ, ਕਿਸੇ ਦਾ ਮਾੜਾ ਨਾ ਕਰੋ। ਬਸ।
ਸੋ ਗੱਲਬਾਤ ਕੀਤੀ ਆਪਾਂ, ਅਕਸਰ ਤੁਸੀਂ ਉਹਨਾਂ ਨੂੰ ਦੇਖਦੇ ਹੋ, ਉਹ ਵੀ ਬੜੀ ਸੇਵਾ ਕਰਦੇ ਨੇ ਵਿਕਾਸ ਮਹਿਤਾ ਜੀ। ਲਾਡੀ ਭਾਜੀ ਨੇ ਕਿਹਾ ਕਿ ਉਹ ਸਾਡੀਆਂ ਬਾਹਾਂ ਨੇ, ਭਰਾ ਮੰਨ ਲਿਆ ਉਹਨਾਂ ਨੂੰ, ਉਹ ਵੀ ਸਾਰੀ ਟੀਮ ਇੱਥੇ ਲੈ ਕੇ ਪਹੁੰਚੇ ਨੇ। ਸੋ ਬੜਾ ਵਧੀਆ ਉਪਰਾਲਾ ਜੀ ਵੀਰ ਵੱਲੋਂ ਤੇ ਸਾਰੇ ਮੈਂਬਰਾਂ ਵੱਲੋਂ, ਕਿਉਂਕਿ ਭੋਜਨ ਛਕਾਣਾ ਤੇ ਪਾਣੀ ਛਕਾਣਾ ਕਿਸੇ ਨੂੰ ਬੜੀ ਵੱਡੀ ਜਿਹੜੀ ਹੈ ਕਿਰਪਾ ਹੁੰਦੀ ਹੈ। ਪਰਮਾਤਮਾ ਕਰੇ ਐਦਾਂ ਹੀ ਇਹ ਲੰਗਰ ਭੰਡਾਰੇ ਚੱਲਦੇ ਰਹਿਣ ਤੇ ਲਾਡੀ ਪਰਿਵਾਰ ਦੇ ਉੱਤੇ, ਸਾਰਿਆਂ ਦੇ ਉੱਤੇ ਮੇਰਾ ਭਰਾ ਹੱਥ ਰੱਖਣ ਪਰਮਾਤਮਾ, ਕਿਉਂਕਿ ਐਦਾਂ ਹੀ ਲੰਗਰ ਭੰਡਾਰੇ ਚਲਾਉਂਦੇ ਰਹੋ। ਆਪਾਂ ਗੱਲਬਾਤ ਕਰਾਂਗੇ ਵਿਕਾਸ ਮਹਿਤਾ ਜੀ ਨਾਲ। ਮਹਿਤਾ ਸਾਹਿਬ ਨਮਸਕਾਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਕਿ ਵੀਰ ਨੇ ਜਿਹੜਾ ਉਪਰਾਲਾ ਕੀਤਾ ਹੈ, ਬੜਾ ਵਧੀਆ ਉਪਰਾਲਾ ਕੀਤਾ ਜੀ?
ਨਮਸਕਾਰ ਭਾਜੀ। ਬੜਾ ਘੈਂਟ ਹੈ ਜੀ ਕੰਮ ਇਹ, ਕੋਈ ਕੋਈ ਕਰ ਸਕਦਾ।
ਜੀ।
ਇਹ ਰੱਬ ਨੇ ਨਾ, ਇਹ ਮਾਲਕ ਨੇ ਕਿਸੇ ਕਿਸੇ ਨੂੰ ਹੀ ਇਹ ਬਖਸ਼ੀ ਹੁੰਦੀ ਹੈ ਜੀ, ਤੇ ਲਾਡੀ ਵੀਰ ਨੂੰ ਇਹ ਚੀਜ਼ ਬਖਸ਼ੀ ਹੈ। ਲਾਡੀ ਵੀਰ ਨੂੰ ਇੰਨੇ ਜੋਗਾ ਰੱਬ ਨੇ ਕੀਤਾ ਕਿ ਚਾਰ ਬੰਦਿਆਂ ਨੂੰ ਰੋਟੀ ਖਵਾ ਸਕਦਾ। ਇਹ ਬੜਾ ਪੁੰਨ ਵਾਲਾ ਕੰਮ ਹੈ ਜੀ, ਪਾਣੀ ਪੈਣਾ, ਰੋਟੀ ਖਵਾਉਣੀ ਰੋਜ਼, ਉਹ ਵੀ। ਤੇ ਵੀਰ ਉਹਨਾਂ ਨੇ ਕੰਮ ਸਟਾਰਟ ਕਰਤਾ ਹੈ, ਹੁਣ ਰੋਜ਼ ਦੀ ਰੋਜ਼ ਚੱਲੂਗਾ ਜੀ।
ਸੋ ਵਿਕਾਸ ਜੀ, ਤੁਹਾਨੂੰ ਉਹਨਾਂ ਨੇ ਭਰਾ ਮੰਨਿਆ ਆਪਣਾ ਤੇ ਬਾਹਾਂ ਮੰਨਿਆ, ਕੋਈ ਸਪੋਰਟ ਰਹੇਗੀ ਤੁਹਾਡੀ?
ਮੇਰੀ ਪੂਰੀ ਸਪੋਰਟ ਰਹੇਗੀ ਜੀ। ਜਦੋਂ ਆਪਾਂ ਕਿਸੇ ਨੂੰ ਇੱਕ ਵਾਰੀ ਉਹਦੇ ਨਾਲ ਚੱਲੀਦਾ ਨਾ, ਫਿਰ ਰਹਿੰਦੇ ਸਾਹ ਤੱਕ ਨਾਲ ਚੱਲੀਦਾ, ਅਸੀਂ ਪਿੱਛੇ ਮੁੜਨ ਵਾਲੇ ਬੰਦੇ ਨਹੀਂ। ਤੇ ਵਿਕਾਸ ਮਹਿਤਾ ਤਾਂ ਹੀ ਹੈ ਜੇ ਭਰਾ ਮੇਰੇ ਨਾਲ ਹੈਗੇ। ਜੇ ਭਰਾ ਮੇਰੇ ਨਾਲ ਆ ਫੇਰ ਹੀ ਵਿਕਾਸ ਹੈ, ਜੇ ਭਰਾ ਨਹੀਂ ਨਾ ਮੇਰੇ ਨਾਲ ਫਿਰ ਵਿਕਾਸ ਕੁਛ ਨਹੀਂ ਹੈਗਾ। ਇਸ ਲਈ ਜਿੰਦਰ ਲਾਡੀ ਵੀਰ ਅੰਦਰ ਹੀ ਆ ਵਿਕਾਸ ਹੈ, ਜਿੰਦਰ ਬਟਾਲੇ ਦੇ ਲੋਕ ਮੇਰੇ ਨਾਲ ਆ ਉਨੀ ਦੇਰ ਵਿਕਾਸ। ਜਿੱਦਣ ਇਹਨਾਂ ਦਾ ਸਾਥ ਛੁੱਟ ਗਿਆ ਫਿਰ ਵਿਕਾਸ ਕਿਸੇ ਕੰਮ ਦਾ ਨਹੀਂ ਰਿਹਾ।
ਸੋ ਵਿਕਾਸ ਜੀ, ਐਦਾਂ ਸਾਥ ਛੁੱਟਦਾ ਨਹੀਂ, ਕਿਉਂਕਿ ਤੁਸੀਂ ਸੇਵਾ ਕਰਦੇ ਹੋ, ਲਾਡੀ ਵੀਰ ਆ ਤੁਸੀਂ, ਉਹ ਤੁਹਾਡੀ ਟੀਮ ਹੈ। ਜਦੋਂ ਤੁਸੀਂ ਸੇਵਾ ਕਰਦੇ ਹੋ ਨਾ, ਕਿਤੇ ਨਾ ਕਿਤੇ ਉਹ ਲੇਖੇ ਲੱਗਦੀ ਹੈ ਪ੍ਰਮਾਤਮਾ ਦੇ ਘਰ ਦੇ ਵਿੱਚ, ਉਹ ਪ੍ਰਮਾਤਮਾ ਆਪੇ ਹੀ ਕਿਰਪਾ ਕਰੀ ਜਾਂਦਾ। ਐਦਾਂ ਦੀ ਗੱਲ ਨਹੀਂ ਹੈਗੀ, ਸਾਥ ਪੂਰਾ ਰਹੇਗਾ, ਜਿੰਨਾ ਤੱਕ ਉਹਨਾਂ ਨੇ ਸੇਵਾ ਕਰਾਣੀ ਉਹ ਚੱਲਦੀ ਰਹੇਗੀ। ਕੀ ਮੈਸੇਜ ਲੋਕਾਂ ਨੂੰ ਦੇਣਾ ਚਾਹੁੰਦੇ ਹੋ ਤੁਸੀਂ?
ਮੈਂ ਤੇ ਜਦੋਂ ਸੇਵਾ ਕਰਦਾ ਨਾ, ਫਿਰ ਮੈਂ ਕੁਝ ਲੈਣ ਦੀ ਇੱਛਾ ਨਹੀਂ ਰੱਖਦਾ ਜੀ। ਮੈਂ ਤੇ ਸੇਵਾ ਕਰਕੇ ਭੁੱਲ ਜਾਂਦਾ ਆ, ਫਿਰ ਉਹ ਦੇਣਾ ਨਹੀਂ ਦੇਣਾ ਉਹ ਮਾਲਕ ਦੇ ਹੱਥ 'ਚ ਆ। ਮੈਂ ਤੇ ਸੇਵਾ ਕਰਕੇ ਭੁੱਲ ਜਾਂਦਾ। ਤੇ ਮੈਂ ਮੇਰੀ ਸੋਚ ਪਤਾ ਕੀ ਹੈ ਕਿ ਮੈਂ ਚਾਹੁੰਦਾ ਇੱਕ ਰਿਕਸ਼ੇ ਵਾਲਾ ਵੀ ਆ ਕੇ ਉੱਠ ਕੇ ਸੇਵਾ ਕਰੇ, ਉਹ ਵੀ ਆ ਕੇ ਆਪਣਾ ਦਸਵੰਤ ਦੇ। ਉਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਜੇਬਾਂ ਭਰੀਆਂ ਹੋਣ ਜ਼ਿਆਦਾ ਤੇ ਫੇਰ ਨਹੀਂ ਸੇਵਾ ਕੀਤੀ ਜਾ ਸਕਦੀ। ਸੇਵਾ ਹਮੇਸ਼ਾ ਨੀਅਤ ਨਾਲ ਕੀਤੀ ਜਾ ਸਕਦੀ ਹੈ। ਜਿਸ ਬੰਦੇ 'ਚ ਨੀਅਤ ਨਾ ਕਿਸੇ ਦੀ ਮਦਦ ਕਰਨੀ, ਉਹਨੇ ਉੱਠ ਕੇ ਆ ਜਾਣਾ ਸੇਵਾ ਕਰਨ। ਬਾਕੀ ਮਹਿਲਾਂ 'ਚ ਬੈਠੇ ਹੋਏ ਆ, ਉਹ ਨਹੀਂ ਸੇਵਾ ਕਰਨ ਉੱਠ ਕੇ ਆਏ, ਇੱਕ ਝੁੱਗੀਆਂ 'ਚ ਉੱਠ ਕੇ ਆ ਕੇ ਸੇਵਾ ਕਰ ਜਾਂਦਾ, ਉਹ ਨੀਅਤ ਆ ਸਾਰੀ। ਤੇ ਮੈਂ ਚਾਹੁੰਦਾ ਕਿ ਜਿੰਨੀ ਕੁ ਜਿਹਦੀ ਔਕਾਤ ਹੈਗੀ ਉਨੀ ਕੁ ਸੇਵਾ ਕਰਨ ਦੀ ਕੋਸ਼ਿਸ਼ ਕਰਿਆ ਕਰੋ। ਜੇ ਤੁਹਾਨੂੰ ਲੱਗਦਾ ਨਾ ਕਿਸੇ ਨੂੰ ਦਸ ਰੁਪਏ ਦੇ ਕੇ ਕਿਸੇ ਦੀ ਜਾਨ ਬਚਦੀ ਆ, ਜਾਂ ਇੱਕ ਟਾਈਮ ਦੀ ਰੋਟੀ ਖਾ ਲੈਂਦਾ, ਜਾਂ ਉਹਦੇ ਬੱਚੇ ਦੁੱਧ ਪੀ ਲੈਂਦੇ ਆ, ਫਿਰ ਦਇਆ ਜ਼ਰੂਰ ਕਰੋ। ਇਹ ਨਾ ਸੋਚਿਆ ਕਰੋ ਮੇਰੇ ਦਸ ਰੁਪਏ ਨਾਲ ਪਤਾ ਨਹੀਂ ਕੀ ਬਣਨਾ, ਕੀ ਪਤਾ ਤੁਹਾਡੇ ਦਸ ਰੁਪਏ ਨਾਲ ਉਹ ਇੱਕ ਟਾਈਮ ਦੀ ਰੋਟੀ ਖਾ ਲੂਗਾ। ਇਸ ਲਈ ਜਿਹੜੀਆਂ ਦੁਆਵਾਂ ਹੁੰਦੀਆਂ ਉਹ ਇਦਾਂ ਹੀ ਮਿਲਦੀਆਂ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਕੇ। ਉਹ ਕਿਸੇ ਵੀ ਦੁਕਾਨਾਂ ਤੋਂ ਜਾ ਕੇ ਖਰੀਦੀਆਂ ਨਹੀਂ ਜਾ ਸਕਦੀਆਂ, ਹਨਾ, ਉਹ ਮੁੱਲ ਨਹੀਂ ਮਿਲਦੀਆਂ। ਉਹ ਜਾ ਕੇ ਜ਼ਰੂਰਤਮੰਦ ਲੋਕਾਂ ਦੀ ਮਦਦ ਕਰਕੇ ਜਦੋਂ ਜਦੋਂ ਅਸਲ 'ਚ ਉਹਨੂੰ ਉਹਨੇ ਜਦੋਂ ਤੁਹਾਡੇ ਕੋਲ ਸਾਡੇ ਕੋਲ ਭੈਣ ਆਈ ਸੀ ਨਾ ਇੱਕ, ਉਹਨੇ ਦੋ ਟਾਈਮ ਰੋਟੀ ਨਹੀਂ, ਦੋ ਦਿਨ ਰੋਟੀ ਨਹੀਂ ਖਾਧੀ, ਵਿਚਾਰੀ ਰੋਟੀ ਲਈ ਤਰਸੀ, ਕਹਿੰਦੀ ਮੈਂ ਧੱਕੇ ਖਾਧੇ ਦੋ ਦਿਨ ਤੋਂ ਰੋਟੀ ਨਹੀਂ ਖਾਧੀ। ਜਦੋਂ ਉਹਨੂੰ ਉਹਨੂੰ ਉੱਥੇ ਆ ਕੇ ਕਿਸੇ ਨੇ ਰੋਟੀ ਦਿੱਤੀ ਇੱਕ ਟਾਈਮ ਦੀ, ਕਿੰਨੀਆਂ ਕੁ ਦੁਆਵਾਂ ਨਿਕਲੀਆਂ ਹੋਣੀਆਂ ਉਹਦੇ ਮਨ 'ਚੋਂ। ਉਹ ਦੁਆਵਾਂ ਕਿਤੇ ਨਾ ਕਿਤੇ ਰੱਬ ਨੇ ਜ਼ਰੂਰ ਸੁਣੀਆਂ ਹੋਣਗੀਆਂ ਤੇ ਉਹ ਕਿਸੇ ਨਾ ਕਿਸੇ ਟਾਈਮ ਉਹ ਰਿਟਰਨ ਮਿਲਣੀਆਂ ਜ਼ਰੂਰ ਆ ਬੰਦੇ ਨੂੰ, ਜਿਹੜੀਆਂ ਦੁਆਵਾਂ ਨੇ ਖੱਟੀਆਂ। ਤੇ ਮੈਂ ਚਾਹੁੰਦਾ ਕਿ ਜਿੰਨੀਆਂ ਮੈਂ ਕਹਿੰਦਾ ਇਸ ਧਰਤੀ ਤੇ ਆਏ ਹੋ, ਆਪਣੇ ਲਈ ਸਾਰੇ ਜਿੰਦੇ ਆ, ਤੁਸੀਂ ਕਿਸੇ ਲਈ ਕੀ ਜੀਆ, ਕਿਸੇ ਆਪਣੇ ਆਪਣੀ ਜ਼ਿੰਦਗੀ ਕਿਸੇ ਲਈ ਤੁਹਾਡਾ ਕੀ ਟਾਈਮ ਕੱਢਿਆ ਤੁਸੀਂ? ਸਾਡੀ ਜਵਾਨੀ ਆ ਜੀ, ਜਵਾਨੀ ਜਦ ਤੇ ਰਹਿਣੀ ਨਹੀਂ, ਇਹ ਆਂਦੀ ਆ ਮਿੰਟ ਕੁ ਲਈ ਚੱਲ ਜਾਂਦੀ ਆ। ਤੇ ਮੈਂ ਚਾਹੁੰਦਾ ਮੇਰੀ ਜਵਾਨੀ ਵਿਅਰਥ ਨਾ ਜਾਏ, ਮੇਰੀ ਜਵਾਨੀ ਕਿਸੇ ਚੰਗੇ ਪਾਸੇ ਲੱਗ ਜਾਏ। ਮੈਂ ਇਹੀ ਚਾਹੁੰਦਾ ਜਿੰਨੇ ਵੀ ਮੇਰੇ ਨੌਜਵਾਨ ਭਰਾ ਆ, ਜੇ ਤੁਸੀਂ ਨਹੀਂ ਕਰ ਸਕਦੇ ਤੇ ਸਾਡਾ ਸਾਥ ਦਿਓ। ਅਸੀਂ ਦਿੱਲੀ ਸਾਢੇ ਸੱਤ ਤੋਂ ਨੌ ਨਹਿਰੂ ਗੇਟ ਬਹਿੰਦੇ ਹਾਂ। ਜ਼ਰੂਰਤਮੰਦ ਸਾਡੇ ਕੋਲ ਲੋਕ ਆਉਂਦੇ ਜਿਹੜੇ ਇਲਾਜ ਨਹੀਂ ਕਰਾ ਪਾਉਂਦੇ, ਆਓ ਤੁਹਾਨੂੰ ਮਿਲਾਉਂਦੇ ਹਾਂ, ਦੁੱਖ ਸੁਣੋ, ਦੁੱਖ ਸੁਣ ਕੇ ਸੇਵਾ ਦਿਓ। ਜੇ ਤੁਸੀਂ ਆਪ ਖੁਦ ਕਰਨਾ ਚਾਹੁੰਦੇ ਹੋ ਖੁਦ ਕਰੋ, ਤੁਹਾਨੂੰ ਸਾਨੂੰ ਤਾਂ ਵੀ ਬੜਾ ਸਕੂਨ ਮਿਲੇਗਾ। ਜਿੱਥੇ ਸਾਡੀ ਲਾਡੀ ਵੀਰ ਦੀ ਮੇਰੀ ਟੀਮ ਦੀ ਜ਼ਰੂਰਤ ਪਏਗੀ ਅਸੀਂ ਉੱਥੇ ਪਹੁੰਚਾਂਗੇ ਬਿਨਾਂ ਕਿਸੇ ਸਵਾਰਥ। ਇਸ ਲਈ ਇਸ ਵੀਡੀਓ ਨੂੰ ਸ਼ੇਅਰ ਕਰੋ ਜਿੰਨਾ ਹੋ ਸਕਦਾ ਤਾਂ ਕਿ ਲੋਕਾਂ ਨੂੰ ਇਸ ਜਗ੍ਹਾ ਦਾ ਪਤਾ ਲੱਗੇ। ਇੱਥੇ ਕਾਦੀਆਂ ਵਾਲੀ ਚੁੰਗੀ ਹੈ ਜੀ, ਰੋਜ਼ ਲੰਗਰ ਪ੍ਰਸ਼ਾਦਾ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੁਹਾਨੂੰ ਪਤਾ ਹੈ ਵੀਹ ਰੁਪਏ ਦਾ ਲੰਗਰ ਗੁਰੂ ਸਾਹਿਬ ਦਾ, ਤੇ ਉਹ ਵਿਆਜ ਨਾਲ ਇਹ ਲੰਗਰ ਚੱਲਦਾ ਗੁਰੂ ਸਾਹਿਬ ਦੇ ਵੀਹ ਰੁਪਏ ਦੀ ਵਿਆਜ ਨਾਲ। ਤੇ ਮੈਂ ਕਹਿੰਦਾ ਕਿ ਲੋਕਾਂ ਤੱਕ ਪਹੁੰਚਾਓ, ਜਿਹੜੇ ਰੋਟੀ ਨਹੀਂ ਖਾ ਸਕਦੇ, ਲੇਬਰ, ਉਹ ਰਿਕਸ਼ਾ ਚਲਾਉਣ ਵਾਲੇ, ਜਿਹੜੇ ਘਰ ਨਹੀਂ ਰੋਟੀ ਇੱਥੇ ਲੈ ਕੇ ਆਉਂਦੇ, ਉਹ ਇੱਥੇ ਆਉਣ ਲੰਗਰ ਪਾਣੀ ਛਕਣ। ਜਿਹੜੇ ਹੋਰ ਬਾਜ਼ਾਰਾਂ 'ਚ ਪੈਸੇ ਦੇ ਕੇ ਲੰਗਰ ਖਾਂਦੇ ਆ, ਲਾਡੀ ਵੀਰ ਦੀ ਲਾਈ ਹੋਈ ਸੇਵਾ ਨਾਲ ਇੱਥੇ ਲੰਗਰ ਪਾਣੀ ਛਕਣ ਤੇ ਲਾਡੀ ਵੀਰ ਨੂੰ ਜਿੰਨੀਆਂ ਦੁਆਵਾਂ ਹੋ ਸਕਦੀਆਂ ਉਨੀਆਂ ਦੁਆਵਾਂ ਦਿਓ। ਲਾਡੀ ਵੀਰ ਦੋ ਸੌ ਦੀ ਜਗ੍ਹਾ ਚਾਰ ਸੌ, ਚਾਰ ਸੌ ਦੇ ਨਾਲ ਹਜ਼ਾਰ ਲੋਕਾਂ ਦਾ ਲੰਗਰ ਪਾਣੀ ਛਕਾਉਂਦਾ ਰਹੇ। ਧੰਨਵਾਦ।
ਸੋ ਗੱਲਬਾਤ ਕੀਤੀ ਹੈ, ਜਿਹੜੇ ਇੱਥੇ ਲੰਗਰ ਛਕਣ ਆਏ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ, ਕਿਉਂਕਿ ਬੜਾ ਵਧੀਆ ਉਪਰਾਲਾ ਕੀਤਾ ਵੀਰਾਂ ਨੇ। ਸੋ ਸਾਨੂੰ ਤਾਂ ਬੜਾ ਵਧੀਆ ਲੱਗਿਆ ਹੈ ਕਿਸੇ ਨੂੰ ਲੰਗਰ ਛਕਾ। ਸੋ ਲੋਕ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ, ਕਿੱਦਾਂ ਦਾ ਲੱਗਿਆ ਉਹਨਾਂ ਨੂੰ ਲੰਗਰ ਭੰਡਾਰਾ। ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਬਾ ਜੀ,
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕੀ ਨਾਮ ਜੀ?
ਕੁਲਵੰਤ ਸਿੰਘ ਜੀ।
ਕੁਲਵੰਤ ਜੀ, ਇੱਧਰ ਦੇਖਿਓ। ਸੋ ਕਿੱਦਾਂ ਦਾ ਉਪਰਾਲਾ ਲੱਗਿਆ ਵੀਰ ਦਾ, ਲੰਗਰ ਭੰਡਾਰਾ ਚਾਲੂ ਕੀਤਾ ਉਹਨੇ,
ਬੜਾ ਬੜਾ ਸੋਹਣਾ ਲੱਗਾ ਜੀ। ਗੁਰੂ ਮਹਾਰਾਜ ਨਾਨਕ ਪਾਤਸ਼ਾਹ ਨਿਰੰਕਾਰ ਰਹਿਮਤਾਂ ਕਰੇ, ਉਹਨਾਂ ਦੇ ਹੱਥ ਹੋਵੇ ਤੇ ਅਸੀਂ ਉਹ ਕੰਮ ਸਭ ਕਰ ਸਕਦੇ ਹਾਂ। ਪਰ ਆਪਾਂ ਜੇ ਵੇਖੀਏ ਨਾ ਹੰਕਾਰ, ਮਾਣ, ਜ਼ੋਰ, ਉਹਦੇ ਨਾਲ ਉਪਰਾਲਾ ਕੋਈ ਨਹੀਂ ਹੁੰਦਾ ਜੀ। ਆਪਣਾ ਨੀਵੇਂ ਹੋ ਗਏ, ਇਹ ਗੁਰੂ ਮਹਾਰਾਜ ਦਾ ਉਪਰਾਲਾ ਅੱਜ ਬਹੁਤ ਸੋਹਣਾ ਹੋਇਆ ਵਾ। ਗਰੀਬ ਇਨਸਾਨ ਕੋਈ ਭੁੱਖਾ ਹੀ ਨਹੀਂ, ਇਹ ਕੋਈ ਪੈਸਾ ਹੁੰਦਾ, ਬੜੇ ਬੜੇ ਬਾਦਸ਼ਾਹਾਂ ਕੋਲ ਮੁੱਕ ਜਾਂਦੇ ਆ। ਪਰ ਇੱਥੇ ਆਣ ਕੇ ਫੁਲਕਾ ਛਕਿਆ, ਜਿਹਨਾਂ ਚੌਲ ਕੜੀ ਫੁਲਕਾ ਛਕਿਆ, ਕੋਈ ਵੀ ਪਦਾਰਥ ਖਾਧਾ, ਪਰ ਬਾਬਾ ਜੀ ਪੂਰਾ ਆਨੰਦ, ਗੁਰੂ ਮਹਾਰਾਜ ਦੀ ਰਹਿਮਤਾਂ ਹੋਵੇ, ਠੰਡ ਪੈ ਗਈ ਆ।
ਆਨੰਦ ਆਇਆ ਫਿਰ ਬਾਬਾ ਜੀ? ਸੋ ਕੀ ਕਹਿਣਾ ਚਾਹੁੰਦੇ ਹੋ ਫਿਰ ਲਾਡੀ ਵੀਰ ਵਾਸਤੇ?
ਐਂ ਕਹਿੰਦੇ ਮੈਂ ਲਾਡੀ ਵੀਰ ਜਿਹੜਾ ਵਾ, ਗੁਰੂ ਮਹਾਰਾਜ ਬੜੀ ਬੜੀ ਉਮਰ ਕਰੇ, ਜਿਨ੍ਹਾਂ ਨੇ ਨੌਜਵਾਨ ਸਭਾ ਨੂੰ ਇਹ ਬੰਨੇ ਲਾਇਆ। ਹਾਂਜੀ, ਇਹ ਮਹਾਰਾਜ ਸੱਚੇ ਪਾਤਸ਼ਾਹ ਇਹਦੇ ਨਾਲ ਅੱਜ ਵੇਖ ਕੇ ਹੋਰ ਵੀ ਵੀਰ ਚਾਰ ਉਪਰਾਲਾ ਕਰਕੇ ਆਪਣੇ ਘਰ ਵਿੱਚ ਦੱਸਣਗੇ, ਆਪਣੇ ਬੱਚਿਆਂ ਨੂੰ ਵੀ ਦੱਸਣਗੇ। ਇਹ ਬੜਾ ਸੋਹਣਾ ਵੀਰ ਲਾਡੀ ਵੀਰ ਨੇ ਇਹ ਆਪਣਾ ਅੱਜ ਸੋਹਣਾ ਕੰਮ ਕੀਤਾ ਵਾ, ਲੰਗਰ ਲਾਇਆ ਵਾ, ਗੁਰੂ ਮਹਾਰਾਜ ਲੋਕਾਂ ਗਰੀਬਾਂ ਨੂੰ ਛਕਾਇਆ ਵਾ।
ਭਾਈ ਆਓਗੇ ਜਰਾ ਅੱਗੇ, ਅੱਗੇ ਆਓਗੇ?
ਹਾਂਜੀ, ਤੇ ਅਸੀਂ ਸਤਿ ਸ੍ਰੀ ਅਕਾਲ ਜੀ, ਮਹਾਰਾਜ ਚੜ੍ਹਦੀ ਕਲਾ ਰਵੇ।
ਸੋ ਗੱਲਬਾਤ ਕਰਾਂਗੇ, ਹੋਰ ਵੀ ਲੋਕ ਮੌਜੂਦ ਨੇ। ਆਪਾਂ ਤੁਸੀਂ ਭਾਜੀ ਕੀ ਕਰਦੇ ਹੋ?
ਮੈਂ ਲੰਗਰ ਬਣਾਉਣਾ।
ਲੰਗਰ ਬਣਾਉਂਦੇ ਹੋ। ਫਿਰ ਕਿੱਦਾਂ ਦਾ ਲੱਗਦਾ ਹੈ ਉਪਰਾਲਾ ਲਾਡੀ ਵੀਰ ਦਾ?
ਬਹੁਤ ਵਧੀਆ ਉਪਰਾਲਾ ਭਾਜੀ ਭਾਜੀ ਨੇ ਸੋਚਿਆ ਵਾ।
ਜੀ
ਇਦਾਂ ਦੀ ਨੇਕ ਰੂਹ ਕੋਈ ਕੋਈ ਹੁੰਦੀ ਭਾਜੀ ਧਰਤੀ ਦੇ ਉੱਤੇ, ਜਿਹੜੇ ਇਹੋ ਜਿਹੇ ਉਪਰਾਲੇ ਕਰਦੇ ਆ।
ਜੀ ਜੀ ਜੀ
ਤੇ ਬਹੁਤ ਹੀ ਭਾਜੀ ਨਾਲ ਕੰਮ ਕਰਨ ਦਾ ਬਹੁਤ ਮਜ਼ਾ ਆਇਆ ਭਾਜੀ ਸਾਨੂੰ।
ਜੀ
ਇਹੋ ਜਿਹੇ ਬੰਦੇ ਰੱਬ ਦੇ ਵੱਲੋਂ ਹੀ ਕਦੀ ਕਦੀ ਮਿਲਦੇ ਜ਼ਿੰਦਗੀ ਦੇ ਵਿੱਚ ਭਾਜੀ।
ਜੀ ਜੀ।
ਤੇ ਮੈਂ ਇਹ ਕਹਾਂਗਾ ਕਿ ਇੱਥੇ ਡੇਲੀ ਲੰਗਰ ਲੱਗਦਾ ਵਾ, ਤੇ ਡੇਲੀ ਲੰਗਰ ਆ ਕੇ ਛਕੋ। ਬਾਰਾਂ ਵਜੇ ਤੋਂ ਲੈ ਕੇ ਦੋ ਵਜੇ ਤੱਕ ਡੇਲੀ ਤੁਹਾਨੂੰ ਲੰਗਰ ਮਿਲਿਆ ਕਰੇਗਾ। ਜਿਹੜਾ ਮਰਜ਼ੀ ਬੰਦਾ ਆਏ ਲੰਗਰ ਛਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗੱਲਬਾਤ ਕੀਤੀ ਹੈ, ਉਹਨਾਂ ਨੇ ਕਿਹਾ ਹੈ ਕਿ ਰੋਜ਼ ਡੇਲੀ ਲਾਡੀ ਵੀਰ ਵੱਲੋਂ ਜਿਹੜਾ ਇਹ ਲੰਗਰ ਲਗਾਇਆ ਗਿਆ। ਸੋ ਆਪਾਂ ਵੀ ਅਪੀਲ ਕਰਦੇ ਹਾਂ ਕਿ ਭੋਜਨ ਛਕ ਕੇ ਜਾਓ, ਫ੍ਰੀ ਲੰਗਰ ਸੇਵਾ ਜਿਹੜੀ ਡੇਲੀ ਇੱਥੇ ਚੱਲੂਗੀ, ਹਰ ਰੋਜ਼ ਜਿਹੜੀ ਡਿਸ਼ ਹੈ ਉਹ ਚੇਂਜ ਹੋਏਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਵੀਡੀਓ ਉੱਥੋਂ ਤੱਕ ਜਾਣੀ ਚਾਹੀਦੀ ਏ ਕਿ ਜਿਹੜੇ ਇਹੋ ਜਿਹੀ ਸੇਵਾ ਕਰਨਾ ਚਾਹੁੰਦੇ ਨੇ ਉਹ ਵੇਖ ਕੇ ਇਹੋ ਜਿਹੀ ਸੇਵਾ ਜਿਹੜੀ ਏ ਲੋਕਾਂ ਨੂੰ ਭੋਜਨ ਛਕਾਉਣ ਦੀ ਜਿਹੜੀ ਸੇਵਾ ਏ ਉਹ ਜ਼ਰੂਰ ਕਰਨ। ਸੋ ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।